ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਪ੍ਰੈਸ ਵਾਰਤਾ ਇਸ ਵਿਸ਼ੇ ਤੇ ਰੱਖੀ ਗਈ ਹੈ ਕਿ ਸਾਡੇ ਤਰਨਤਾਰਨ ਅਕਾਲੀ ਦਲ ਵਾਰਸ ਪੰਜਾਬ ਦੇ ਤਰਨਤਾਰਨ ਜ਼ਿਲ੍ਹਾ ਦੇ ਜ਼ਿਲ੍ਹਾ ਆਬਜ਼ਰਵਰ ਸੁਖਦੇਵ ਸਿੰਘ ਕਾਦੀਆਂ ਕਰਕੇ ਉਹਨੂੰ ਅਸੀਂ ਜਾਣਦੇ ਸੀ। ਉਹ ਨੌਜਵਾਨ ਮੁੰਡੇ ਨੇ ਸਾਡੇ ਇੱਥੇ ਕਾਫੀ ਤਰਨਤਾਰਨ ਦਾ ਸਾਰਾ ਉਹ ਕ- ਸਾਡੀ ਚੋਣ ਕੈਂਪੇਨ ਨੂੰ ਵੀ ਹੈਂਡਲ ਕਰ ਰਹੇ ਸੀਗੇ ਤੇ ਉਹਨਾਂ ਨੇ ਵਾਹਵਾ ਦਿਨਾਂ ਤੋਂ ਤੋਂ ਇੱਥੇ ਰਹਿ ਰਹੇ ਸੀਗੇ। ਕੱਲ੍ਹ ਉਹ ਸ਼ਾਮ ਨੂੰ ਗਿਆਰਾਂ ਪ- ਸਾਢੇ ਕੁ ਦਸ ਵਜੇ ਤੋਂ ਬਾਅਦ 'ਚ ਇੱਥੋਂ ਚੱਲੇ ਆਪਣੇ ਘਰ ਜਾਣ ਵਾਸਤੇ ਕਾਦੀਆਂ ਨੂੰ, ਤੇ ਉਹ ਰਸਤੇ ਵਿੱਚ ਅੰਮ੍ਰਿਤਸਰ ਤੋਂ ਵੇਰਕਾ ਬਟਾਲਾ ਰੋਡ ਤੇ ਜਾਂਦਿਆਂ ਉੱਥੇ ਕਿਸੇ ਖਾਕੀ ਵਰਦੀਧਾਰੀ ਨੇ ਉਹਨੂੰ ਕਿਤੇ ਹੱਥ ਦਿੱਤਾ ਤੇ ਉਹ ਰੁ- ਉਹ ਰੁਕਿਆ ਤੇ ਰੁਕਦਿਆਂ ਸਾਰ ਹੀ ਜਦੋਂ ਕੋਈ ਉਹਨਾਂ ਨਾਲ ਗੱਲਬਾਤ ਹੋਈ ਤੇ ਉਸੇ ਵੇਲੇ ਕੋਈ ਪਤਾ ਨਹੀਂ ਜਲਨਸ਼ੀਲ ਪਦਾਰਥ ਸੁੱਟਿਆ ਗਿਆ, ਕੀ ਕੀਤਾ ਗਿਆ, ਤੇ ਉਹ ਇੱਕਦਮ ਬਲਾਸਟ ਹੋ ਕੇ ਉਹਦੀ ਗੱਡੀ ਨੂੰ ਅੱਗ ਲੱਗ ਅੱਗ ਲੱਗ ਗਈ ਤੇ ਉਹ ਬੜੀ ਮੁਸ਼ਕਲ ਨਾਲ ਉਸ ਦੀ ਜਿਹੜੀ ਉਹਦੀ ਬਾਰੀ ਸੀ ਉਹ ਵੀ ਨਹੀਂ ਖੁੱਲੀ।
ਬਾਬਾ ਜੀ, ਸਾਹਮਣੇ ਵੇਖ ਕੇ ਕੈਮਰੇ ਵੱਲ। ਇੱਧਰ ਵੇਖੋ।
ਉਹ ਪਿਛਲੀ ਬਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕਲ ਕੇ ਤੇ ਉਹ ਕਾਫੀ ਝੁਲਸ ਚੁੱਕਾ ਸੀ। ਤੇ ਫੋਨ ਕਰਨ ਤੋਂ ਬਾਅਦ 'ਚ ਉਹ ਸਾਡੇ ਬੰਦੇ ਉੱਥੇ ਪਹੁੰਚੇ, ਉਹਨਾਂ ਨੇ ਉਹਨੂੰ ਜਲਦੀ ਜਲਦੀ ਅੰਮ੍ਰਿਤਸਰ ਅਮਨਦੀਪ ਹਸਪੀਟਲ ਉਹਨੂੰ ਲਿਜਾਇਆ ਗਿਆ। ਉੱਥੇ ਜਾਣ ਤੋਂ ਬਾਅਦ 'ਚ ਉਹਨਾਂ ਅਮਨਦੀਪ ਹਸਪੀਟਲ ਵਾਲਿਆਂ ਨੇ ਉਹਨੂੰ ਡੀ ਐਮ ਸੀ ਰੈਫਰ ਕੀਤਾ ਤੇ ਉਹ ਡੀ ਐਮ ਸੀ ਰਾਤ ਦਾ ਉਹ ਡੀ ਐਮ ਸੀ ਦਾਖਲ ਆ ਤੇ ਹੁਣ ਅਜੇ ਵੀ ਉਹਦੀ ਜਿਹੜੀ ਹਾਲਾਤ ਆ ਕੋਈ ਏਡੇ ਵਧੀਆ ਨਹੀਂ ਗੇ, ਤੇ ਪਰ ਹੁਣ ਤੋਂ ਇੰਨਾ ਕਿ ਮਾੜਾ ਜਿਹਾ ਪਤਾ ਲੱਗਾ ਕਿ ਥੋੜ੍ਹਾ ਜਿਹਾ ਠੀਕ ਆ ਉਹ, ਤੇ ਪਰ ਉਹ ਇਹ ਉਹ ਜਿਹੜਾ ਕਿ ਜੋ ਜੋ ਕੁਛ ਵਾਪਰਿਆ ਉਹਦੇ 'ਚ ਸਾਨੂੰ ਇਹ ਸ਼ੱਕ ਆ ਕਿ ਸਾਡੇ ਇਹ ਸਰਕਾਰ ਵੀ ਜਿਹੜੇ ਹੱਥ ਕੰਡੇ ਅਪਣਾ ਰਹੀ ਆ, ਜਿੱਦਾਂ ਇੱਥੇ ਇਹ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਸਾਡੇ ਜਿਹੜੇ ਸਮਰਥਕਾਂ 'ਤੇ ਪਰਚੇ ਕੀਤੇ ਜਾ ਰਹੇ ਆ। ਉਹ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ, ਸਰਗਰਮ ਆਗੂ ਸੀਗਾ ਸਾਡੀ ਪਾਰਟੀ ਦਾ, ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਵੱਲੋਂ ਜਾਂ ਸਾਡੇ ਵਿਰੋਧੀ ਜਿਹੜੇ ਉਮੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਕਾਰਾ ਲੱਗਦਾ ਕਿ ਕੀਤਾ ਹੋ ਸਕਦਾ। ਇਹ ਵੈਸੇ ਤਾਂ ਜਾਂਚ ਦਾ ਵਿਸ਼ਾ, ਅਸੀਂ ਅਹ, ਸਰਕਾਰ ਨੂੰ ਵੀ ਕਹਿੰਦੇ ਕਿ ਇਹਦੀ ਨਿਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕੋਸ਼ਿਸ਼ ਕਰਨ ਤੇ ਉਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ। ਤੇ ਬਾਕੀ ਅਸੀਂ ਚੋਣ ਕਮਿਸ਼ਨ ਨੂੰ ਵੀ ਇੱਕ ਅਪੀਲ ਕਰਦੇ ਹਾਂ ਕਿ ਜਿਹੜੇ ਇੱਥੇ ਬਹੁਤ ਕੁਛ ਲੋਕਾਂ ਨੂੰ ਬੜਾ ਦਬਾਅ ਆਇਆ ਜਾ ਰਿਹਾ, ਸਰਕਾਰ ਵੱਲੋਂ ਬੜੀਆਂ ਲੋਕਾਂ 'ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਸੀਂ ਅਹ, ਕੋਈ ਬੂਥਾਂ 'ਤੇ ਨਹੀਂ ਬਹਿਣਾ ਜਾਂ ਕੋਈ ਇਹੋ ਜਿਹੇ ਹਾਲਾਤ ਪੈਦਾ ਕੀਤੇ ਜਾ ਰਹੇ ਆ, ਤੇ ਅਸੀਂ ਅਸੀਂ ਚਾਹੁੰਦੇ ਹਾਂ ਕਿ ਚੋਣ ਕਮਿਸ਼ਨ ਇਹ ਯਕੀਨੀ ਨਿਰਪੱਖ ਅਹ, ਚੋਣਾਂ ਕਰਾਉਣ ਵਾਸਤੇ ਯਕੀਨੀ ਬਣਾਇਆ ਜਾਵੇ ਤੇ ਜਿਹੜਾ ਇਹ ਇਹ ਜਿਹੜਾ ਦਬਾਅ ਆ ਜਾਂ ਇਹ ਜਿਹੋ ਜਿਹੇ ਲੋਕ ਇਹ ਜਿਹੜਾ ਦਬਾਅ ਪਾਉਣ ਵਾਲੇ ਲੋਕ ਆ ਉਹਨਾਂ ਦੀ ਉਹ- ਉਹਨਾਂ 'ਤੇ ਜਿਹੜੀ ਕਿ ਸਖਤ ਕਾਰਵਾਈ ਕੀਤੀ ਜਾਵੇ।
ਇਹ ਜਿਹੜਾ ਇਨਸੀਡੈਂਟ ਹੋਇਆ, ਕੋਈ ਅ, ਪੁਲਿਸ ਮੁਲਾਜ਼ਮ ਦੀ ਜਿਵੇਂ ਤੁਸੀਂ ਵਰਦੀ ਦੱਸ ਰਹੇ ਹੋ, ਜਾਂ ਕੁਝ ਪਤਾ ਚੱਲ ਪਾਇਆ ਕਿ ਵਾਕਈ ਹੀ ਉਹ ਪੁਲਿਸ ਮੁਲਾਜ਼ਮ ਸੀ ਜਾਂ ਕੁਝ ਹੋਰ?
ਇਹ ਜਿਸ ਟਾਈਮ 'ਤੇ ਉਹ ਬਾਹਰ ਨਿਕਲੇ ਉਸ ਟਾਈਮ 'ਤੇ ਉਹ ਉਹਨੇ ਉਹਨੇ ਜਿਹੜੇ ਸਾਡੇ ਬੰਦੇ ਪਹਿਲਾਂ ਮਿਲੇ ਉਹਨੂੰ, ਉਹ ਉਹਨੇ ਉਹ ਜਿਹੜੀ ਦ- ਦੱਸਿਆ ਤੇ ਉਦੋਂ ਬਾਅਦ 'ਚ ਤੇ ਫਿਰ ਉਹ ਅਜੇ ਤੱਕ ਮੇਰੇ ਖਿਆਲ ਬੇਹੋਸ਼ ਆ। ਤੇ ਉਹ- ਉਹਨੇ ਦੱਸਿਆ ਕਿ ਮੈਂ ਨਹੀਂ ਤੇ ਰੋਕਦਾ ਨਹੀਂ ਸੀ ਆਮ ਸਿਵਲ, ਮੈਂ ਤੇ ਸੋਚਿਆ ਕਿ ਸ਼ਾਇਦ ਕੋਈ ਪੁਲਿਸ ਕੋਈ ਕੋਈ ਕਿਸੇ ਕਾਰਨ ਰੋਕ ਰਹੀ ਮੈਨੂੰ ਤੇ ਮੈਂ ਰੁਕ ਗਿਆ। ਤੇ ਉਹ ਰੁਕਦਿਆਂ ਸਾਰ ਹੀ ਜ਼ਿਆਦਾ ਕੋਈ ਉਸੇ ਵੇਲੇ ਮਿੰਟਾਂ 'ਚ ਹੀ ਬਲਾਸਟ ਹੋ ਗਿਆ। ਫਿਰ ਮੈਨੂੰ ਪਤਾ ਨਹੀਂ ਲੱਗਾ ਕਿ ਕੀ ਘਟਨਾ ਵਾਪਰੀ ਆ। ਤੇ ਉਦੋਂ ਬੜੀ ਮੈਂ ਮੁਸ਼ਕਲ ਨਾਲ ਆਪਣੀ ਜਿਹੜੀ ਕਿ ਕੁਦਰਤੀ ਮੇਰੀ ਪਿਛਲੀ ਬਾਰੀ ਖੁੱਲ੍ਹ ਗਈ ਕਰਕੇ ਮੇਰੀ ਜਾਨ ਬਚ ਜੇ ਬਚ ਗਈ। ਅਜੇ ਦੇ ਹਾਲਾਤ ਅਹ, ਨਾਜ਼ੁਕ ਹੀ ਆ ਤੇ ਫਿਰ ਵੀ ਉਹ ਕਹਿੰਦਾ ਕਿ ਮੈਂ
ਹੁਣ ਇਸ ਤੋਂ ਇਲਾਵਾ ਹੋਰ ਕਿਤੇ ਕੰਪਲੇਂਟ ਕੀਤੀ ਗਈ ਇਲੈਕਸ਼ਨ ਕਮਿਸ਼ਨ ਤੋਂ ਇਲਾਵਾ?
ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਨ ਭੇਜ ਰਹੇ ਹਾਂ ਤੇ ਅਸੀਂ ਸਵੇਰੇ ਆਪਣਾ ਕੋਈ ਡੈਪੂਟੇਸ਼ਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਭੇਜਾਂਗੇ ਕਿ ਉਹ ਇਹਦੀ ਨਿਰਪੱਖ ਜਾਂਚ ਕਰਨ ਕਿ ਇਹ ਕੀ ਘਟਨਾ ਕਿਉਂ ਕਿੱ- ਕਿੱਦਾਂ ਵਾਪਰੀ ਤੇ ਕੀ ਕੀ ਕਾਰਨ ਬਣੇ।
ਇਲੈਕਸ਼ਨ ਦਾ ਮਾਹੌਲ ਜਿਵੇਂ ਚੱਲ ਰਿਹਾ, ਸਾਂਭਿਆ ਉਹਨਾਂ ਨੇ ਸੀ ਸਾਰਾ ਇੱਥੇ?
ਹਾਂਜੀ, ਉਹਨਾਂ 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 ਦਾ ਕਾਫੀ ਵੱਡਾ ਰੋਲ ਸੀਗੇ ਸਾਡੀ ਟੀਮ 'ਚ ਇਸ ਇਲੈਕਸ਼ਨ ਕੈਂਪੇਨ 'ਚ, ਤੇ ਉਹ ਵੀ ਮੇਨ ਜਿਹੜੇ ਬੰਦੇ ਸਾਡੇ ਇਲੈਕਸ਼ਨ ਦੀ ਟੀਮ ਦੇ ਸੀਗੇ ਇਸੇ ਕੰਟਰੋਲ ਕਰਨ ਵਾਲੇ, ਉਹਨਾਂ 'ਚ ਇੱਕ ਸੀਗੇ। ਇਸ ਕਰਕੇ ਸਾਨੂੰ ਲੱਗਦਾ ਹੈ ਕਿ ਸ਼ਾਇਦ ਇਹ ਜੋ ਸ- ਸਾਡੀ ਪਾਰਟੀ ਦੀ ਚੜ੍ਹਾਈ ਵੇਖ ਕੇ ਸਾਡੇ ਉਮੀਦਵਾਰ ਦੀ ਅਹ, ਜ- ਕਾਫੀ ਅੱਗੇ ਅੱਗੇ ਹੋਣ ਦੇ ਇਸੇ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਟੀਮ ਨੂੰ ਡਰਾ ਧਮਕਾ ਕੇ ਜਾਂ ਕੋਈ ਉਹਨਾਂ ਤੇ ਦਹਿਸ਼ਤ ਪੈਦਾ ਕਰਕੇ ਉਹਨਾਂ ਨੂੰ ਪਿੱਛੇ ਹਟਾਇਆ ਜਾ ਸਕੇ, ਇਹ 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 ਕਾਰਨ ਹੋ ਸਕਦਾ।